ਧਿਆਏ। ਪ੍ਰਦੁਮਨ ਕਾ ਜਨਮ ਕਥਨੰ ਦੋਹਰਾ।
ਪ੍ਰਦੁਮਨ ਕ੍ਰਿਸ਼ਨ ਦਾ ਪੁੱਤ ਰੁਕਮਣੀ ਤੇ ਜੰਮੇ, ਉਹਦਾ ਹੀ ਦੱਸੂਗਾ।
ਪੁਰਖ ਪ੍ਰਿਆ ਆਨੰਦ ਸੋ,
ਜੀ ਪੁਰਖ ਪ੍ਰਿਆ ਪੁਰਖ ਪ੍ਰਿਆ ਬਹਾਦਰ
ਪੁਰਖ ਪ੍ਰਿਆ ਆਨੰਦ ਸੋ, ਪੁਰਖ ਪ੍ਰਿਆ ਆਨੰਦ ਸੋ।
ਇਹ ਪੁਰਖ ਕ੍ਰਿਸ਼ਨ ਤੇ ਇਸਤਰੀ ਰੁਕਮਣੀ ਆਨੰਦ ਦੇ ਨਾਲ।
ਬਹੁ ਦਿਨ ਭਇ ਬਤੀਤ,
ਜਦੋਂ ਹੋਰ ਸਾਰੇ ਦਿਨ ਗੁਜ਼ਰ ਗਏ,
ਗਰਭ ਭਇਓ ਤਬ ਰੁਕਮਣੀ,
ਰੁਕਮਣੀ ਨੂੰ ਗਰਭ ਹੋਇਆ ਸੀ
ਪ੍ਰਭ ਤੇ ਪਰਮ ਪੁਨੀਤ।
ਕ੍ਰਿਸ਼ਨ ਤੋਂ ਪਰਮ ਪਵਿੱਤਰ ਦੇ
ਹੋਠਾ ਉਪਜਿਓ ਬਾਲਕ ਵੀਰ,
ਇੱਕ ਬਾਲਕ ਸੂਰਮਾ ਜੰਮਿਆ,
ਨਾਮ ਧਰਿਓ ਤੇ ਪ੍ਰਦੁਮਨ।
ਉਹਦਾ ਨਾਮ ਪ੍ਰਦੁਮਨ ਰੱਖਿਆ।
ਮਹਾਰਥੀ ਰਣ ਧੀਰ,
ਬੜਾ ਰਥ ਤੇ ਧੀਰਜ ਵਾਲਾ ਸੀ ਜੰਗ 'ਚ,
ਸਭ ਜਾਣਤ ਹੈ ਜਗਤ ਜੇ।
ਸਾਰਾ ਜਗਤ ਨੂੰ ਜਾਣਦਾ ਪ੍ਰਦੁਮਨ ਨੂੰ ਭੁੱਲੇ ਨਹੀਂ ਕੋਈ।
ਸੋਈਆ ਦਸ ਦਿਵਸ ਤੋਂ ਬਾਲਕ ਭਏ ਜਬ ਹੀ,
ਜਦੋਂ ਦਸ ਦਿਨ ਦਾ ਬੱਚਾ ਹੋ ਗਿਆ,
ਤਬ ਸੰਬਰ ਦੈਂਤ ਲੈ ਤਾਹਿ ਗਇਓ ਹੈ।
ਸੰਦਰ ਲੈ ਕੇ ਉਹਨੂੰ ਚੱਕ ਗਿਆ ਦਵਾਰਕਾ ਤੇ ਸਮੁੰਦਰ ਤੇ,
ਸਿੰਧ ਕੇ ਭੀਤਰ ਡਾਰ ਦਇਓ,
ਸਮੁੰਦਰ ਚ ਫਿਰ ਜਾ ਸੰਦਰ ਜਾ ਕੇ
ਇਕ ਮੱਛ ਹੋ ਤੇ ਲੀਲ ਲਇਓ ਹੈ।
ਇੱਕ ਮੱਛ ਸੀ ਨਿਗਲ ਲਿਆ ਬੱਚੇ ਨੂੰ ਪ੍ਰਦੁਮਨ ਨੂੰ।
ਮੱਛ ਸੋ ਗਹ ਤੀਵਰ ਏਕ ਸੋ,
ਉਹ ਘੋੜ ਨੇ ਇੱਕ ਮੱਛ ਫੜ ਲਿਆ,
ਸੰਬਰ ਪੈ ਫਿਰ ਜਾਇ ਦਇਓ ਹੈ।
ਉਹ ਸੰਦਰ ਦੇ ਪਾਸ ਜਾ ਕੇ ਉਸ ਮੱਛ ਨੂੰ ਦਿੱਤਾ, ਉਹ ਖਾਣ ਵਾਸਤੇ।
ਪੱਥਰ ਕੋ ਪੁਨ ਤਾਹਿ ਰਸੋਈ ਮੈਂ,
ਉਹ ਰਸੋਈ ਵਿੱਚ ਭੱਖਣ ਵਾਸਤੇ ਮੱਛ ਨੂੰ ਸੰਦਰ ਗਏ ਤੇ ਨੇ
ਭੇਜ ਦਇਓ ਸੋ ਉਲਾਸ ਕਇਓ ਹੈ।
ਇਸ ਤਰ੍ਹਾਂ ਕਰਕੇ ਭੇਟ ਵੀ ਮੱਛ ਮੇਰੇ ਵਾਸਤੇ ਬਣਾਓ।
ਸੋਈਆ ਜਬ ਮੱਛ ਕੋ ਪਾਰਨ ਪੇਟ ਲਗੇ,
ਜਦੋਂ ਮੱਛ ਦਾ ਪੇਟ ਪਾੜਨ ਲੱਗੇ,
ਤਬ ਸੁੰਦਰ ਬਾਰਕ ਏਕ ਨਿਹਾਰੇ।
ਇੱਕ ਸੋਹਣਾ ਬੱਚਾ ਉਹਦੇ ਪੇਟ ਤੋਂ ਨਿਕਲਿਆ ਮੱਛ ਦੇ।
ਹੋਏ ਦਇਆਲਵਤੀ ਸੋ ਤ੍ਰਿਆ,
ਉਹ ਇਸਤਰੀ ਜਿਹੜੀ ਉਹਨੇ ਰਤੀ ਸੀ, ਉਹ ਕਾਮ ਦੀ ਇਸਤਰੀ ਸੀ। ਕ੍ਰਿਸ਼ਨ ਜਦੋਂ ਸਿੰਗਨ ਕਾਮ ਨੂੰ ਸਾੜਤਾ ਸੀ, ਉਹ ਵੀ ਵਿਜੋਗ ਵਿੱਚ ਹੋ ਕੇ ਦਾਸੀ ਬਣੀ ਸੀ, ਸੰਦਰ ਗਾਉਣ ਦੀ ਆਇਆ ਸੀ।
ਹੋਏ ਦਇਆਲਵਤੀ ਸੋ ਤ੍ਰਿਆ,
ਉਹ ਇਸਤਰੀ ਨੂੰ ਦਇਆਲ ਵਾਲੀ ਹੋ ਕੇ
ਕਰਨਾ ਰਸ ਪੈ ਚਿਤ ਮੈਂ ਤਿਨ ਧਾਰਿਓ।
ਚਿੱਤ ਕਰਨੇ ਰਸ ਧਾਰ ਲਿਆ।
ਤੇਰੋ ਕਹਿਓ ਪਤ ਹੈ ਇਹ, ਤੇਰੋ ਕਹਿਓ ਪਤ ਹੈ ਇਨ ਨਾਰਦ,
ਮਾਰ ਮਾਰ ਜਾ ਕਹਿੰਦੇ ਤੇਰਾ ਪਤੀ ਹੈ, ਕਾਮ ਦੀ ਇਸਤਰੀ ਨੂੰ ਮਾਰਿਆ ਸੀ, ਪ੍ਰਦੁਮਨ ਵਿੱਚ ਜੰਮਿਆ ਤੂੰ ਰਤੀ, ਇਹ ਦਸਤਾ ਮਾਰ ਦਿੰਦਾ ਹੈ।
ਸਿਆਮ ਭਨੇ ਇਹ ਭਾਂਤ ਉਚਾਰੇ।
ਕਲਮੇ ਘਰ ਕਹਿੰਦੇ ਇਸ ਤਰ੍ਹਾਂ ਮਾਰ ਦੇਣੇ ਉਚਾਰਿਆ।
ਸੋ ਬਤੀਆ ਸੁਣ ਕੈ ਮੋਨ ਨਾਰ,
ਇਹ ਮੁਨੀ ਤੋਂ ਬਚਨ ਸੁਣ ਕੇ ਇਸ ਤਰ੍ਹਾਂ ਰਤੀ ਜਿਹੜੀ ਸੀ
ਬੜੀ ਦੇਰ ਸੋ ਭਰਤਾ ਕਰ ਪਾਰ।
ਪਤੀ ਜਾਣ ਕੇ ਚੰਗੀ ਤਰ੍ਹਾਂ ਦੀ ਪ੍ਰਤਿਪਾਲਨਾ ਕੀਤੀ।
ਚੌਪਈ ਪੋਖਣ ਬਹੁਤ ਦਿਵਸ ਜਬ ਕਰੀ,
ਬਾਰੇ ਦਿਨ ਜਦੋਂ ਪਾਲਣਾ ਕੀਤਾ ਉਹਨੇ,
ਤਬ ਇਹ ਦ੍ਰਿਸ਼ ਤ੍ਰਿਆ ਕੀ ਧਰੀ।
ਉਦੋਂ ਦ੍ਰਿਸ਼ਟੀ ਨਿਗਾਹ ਵਾਲੀ ਧਾਰੀ ਇਸਤਰੀ ਵਾਲੀ
ਕਾਮ ਭਾਵ ਚਿਤ ਭੀਤਰ ਚਾਹੇ,
ਇਸ ਵਿੱਚ ਰਤੀ ਨੂੰ ਚਾਹਿਆ।
ਰੁਕਮਨ ਸੁਤ ਸਿਓ ਬਚ ਇਹ ਕਹੇ।
ਰੁਕਮਣੀ ਦੇ ਪੁੱਤ ਨੂੰ ਪ੍ਰਦੁਮਨ ਨੇ ਕਿਹਾ,
ਮੈਨਵਤੀ ਤਬ ਬੈਨ ਸੁਨਾਏ,
ਮੈਂ ਰਤੀ ਦਾ ਨਾਂ ਰਤੀ ਸੀ ਨਾ ਪਹਿਲੀ ਕਾਮ ਦੀ, ਇਹ ਬਚਨ ਕਹਿੰਦੀ ਹੈ,
ਤੁਮ ਮੋਹ ਪਤ ਰੁਕਮਨ ਕੇ ਜਾਏ।
ਇਹ ਮੇਰਾ ਪਤੀ ਰੁਕਮਣੀ ਨੂੰ ਜਾਣ ਕਾਮ ਦਾ ਰੂਪ ਹੈ ਤੂੰ।
ਤੁਮਕੋ ਸੰਬਰ ਦਾਨਵ ਹਰਿਓ।
ਉਹਨੇ ਸੰਦਰ ਜਾ ਕੇ ਨੂੰ ਚੁਰਾ ਲਿਆ ਸੀ,
ਆਨ ਸਿੰਧ ਕੇ ਭੀਤਰ ਡਾਰੇ,
ਉਹਨੇ ਸਮੁੰਦਰ ਵਿੱਚ ਸੁੱਟ ਦਿੱਤਾ ਸੀ।
ਚੌਪਈ ਤਬ ਇੱਕ ਮੱਛ ਨੀਲ ਤੋਹ ਲਏ,
ਇੱਕ ਮੱਛੀ ਨੂੰ ਤੈਨੂੰ ਨਿਗਲ ਲਿਆ ਸੀ,
ਸੋ ਮੱਛ ਫਾਸ ਬਸ ਭਇਓ।
ਉਹ ਮੱਛੀ ਢੇਰ ਦੀ ਫਾਹੀ ਦੇ ਵਿੱਚ ਪੈ ਗਿਆ ਸੀ।
ਜੀਵਨ ਫਿਰ ਸੰਬਰ ਪੈ ਲਿਆਇ,
ਹੋਰ ਨੇ ਸੰਦਰ ਨੂੰ ਭੇਟਾ ਕਰਨਾ ਤੇ ਮੱਛੀ ਲਿਆਇਆ ਸੀ।
ਇਹ ਹਮ ਪੈ ਭੱਛਣ ਹਿਤ ਦਿਆਇ।
ਔਰ ਉਹ ਮੱਛੀ ਮੇਰੇ ਪਾਸ ਤੇ ਮੈਂ ਰਸੋਈ ਸੀ, ਉਹਦੀ ਨਾਨਵਤੀ ਕਹਿੰਦੀ ਹੈ, ਉਹ ਭੱਖਣ ਵਾਸਤੇ ਦਿੱਤਾ ਸੀ।
ਜਬ ਹਮ ਪੇਟ ਮੱਛ ਕੋ ਫਾਰੀ,
ਜਦੋਂ ਫਿਰ ਪੇਟ ਪਾੜਿਆ ਮੱਛ ਦਾ, ਉਹਦੇ ਦਿਨ ਮੈਂ ਅੱਖੀਂ ਵੇਖਿਆ,
ਤਬ ਤੋਹਿ ਕੋ ਮੈਂ ਨੈਣ ਨਿਹਾਰੀ। ਮੋਰੇ ਹਿਰਦੈ ਦਇਆ ਆਤੇ ਆਈ,
ਮੇਰੇ ਦਿਲ 'ਚ ਬੜੀ ਤਰਸ ਆਇਆ।
ਔ ਨਾਰਦ ਇਹ ਭਾਂਤ ਸੁਨਾਈ।
ਤੇ ਨਾਰਦ ਨੇ ਆ ਕੇ ਮੈਨੂੰ ਦੱਸ ਦਿੱਤਾ,
ਇਹ ਅਵਤਾਰ ਮਦਨ ਕੋ ਆਈ,
ਇਹ ਕਾਮ ਦਾ ਅਵਤਾਰ ਹੈ ਭਗਵਤੀ ਤੇਰੇ ਵਾਸਤੇ।
ਢੋਲਤ ਫਿਰਤ ਰਹਿਣ ਗੁਣ ਜਾਇ।
ਜਿਹਨੇ ਰਾਤ ਨੂੰ ਭਾਗ ਦੀ ਸਿੱਧੀ ਸ਼ਿਵ ਜੀ ਨੇ ਨਹੀਂ ਕਰਤਾ ਸੀ,
ਮੈਂ ਪਤਲਾ ਕੇ ਤੁਹ ਸੇਵਾ ਕਰੀ,
ਮੈਂ ਤੈਨੂੰ ਪਤੀ ਜਾਣ ਕੇ ਸੇਵਾ ਕੀਤੀ ਹੈ।
ਅਬ ਮੈਂ ਮਦਨ ਕਥਾ ਚਿਤ ਧਰੀ।
ਉਹਨੇ ਚੇਸ਼ਟਾ ਦੀ ਸਥਿਤੀ ਕਥਾ ਦੇਖੀ ਹੈ।
ਰੁਦਰ ਕੋਪ ਕਾਇਆ ਤੇ ਜਰੀ,
ਸ਼ਿਵ ਜੀ ਦੇ ਗੁੱਸੇ ਨਾਲ ਤੇਰੀ ਦੇਹ ਸੜ ਗਈ ਸੀ।
ਹਮ
ਸਾਹਮਣੇ ਸ਼ਿਵ ਜੀ ਇੱਕ ਵਾਰ ਸਾੜ ਕੇ ਇੱਕ ਵਾਰ ਮੂੰਹ ਤਾਰੇ ਵਿੱਚ ਕੀ ਕਰਦਾ ਰਿਹਾ ਸੀ।
ਹਮ ਮੈਂ ਪੂਜਾ ਸਿਵ ਕੀ ਕਰੀ,
ਮੈਂ ਵੀ ਸ਼ਿਵ ਜੀ ਦੀ ਉਪਾਸਨਾ ਕੀਤੀ ਸੀ।
ਪਰ ਸਿਵ ਦਇਓ ਹੁਲਾਸ ਵਧਾਇਆ ਹੈ।
ਸ਼ਿਵ ਜੀ ਨੇ ਉਤਸ਼ਾਹ ਦੇ ਕੇ ਇਸ ਨੂੰ ਵਰ ਦਿੱਤਾ,
ਭਰਤਾ ਬਹੀ ਮੂਰਤ ਤੂੰ ਪੈ ਹੈ,
ਤੇਰੇ ਭਰਤਾ ਦੀ ਮੂਰਤ ਪਾ ਲਈ, ਕ੍ਰਿਸ਼ਨ ਦੇ ਘਰ ਜੰਮੇਗਾ ਪ੍ਰਦੁਮਨ।
ਦੋਹਰਾ ਤਬ ਹਉ ਸੰਬਰ ਦੈਤ ਕੀ, ਭਈ ਰਸੋਏ ਨੇ ਆਏ।
ਉਹਦੇ ਨੇ ਸੰਦਰ ਜਾਣ ਦੀ ਉਹ ਰਸੋਈ ਆ ਕੇ ਨਾਨਵਤੀ ਮਾਰ ਖਾ ਗਿਆ ਹੈ ਜੀ।
ਹਮ ਭਰਤਾ ਮੁੜੇ ਰੁਦਰ ਤੇ,
ਹੁਣ ਉਹ ਸ਼ਿਵ ਜੀ ਨੇ ਜਿਹੜਾ ਸਾੜਿਆ ਸੀ ਮੇਰਾ ਪਤੀ ਕਾਮਦੇਵ ਹੈ,
ਸੁੰਦਰ ਦਇਓ ਬਨਾਇ।
ਉਹਨੇ ਬਣਾਤਾ ਸ਼ਿਵ ਜੀ ਨੇ ਅਰ ਦੇ ਕੇ।
ਸੋਈਆ ਸੁਤ ਕਾਨ ਕੀ ਯੋ ਬਤੀਆ ਸੁਨ ਕੈ,
ਜਦੋਂ ਕ੍ਰਿਸ਼ਨ ਦੇ ਪੁੱਤ ਨੇ ਗੱਲ ਸੁਣੀ ਨਾ ਪ੍ਰਦੁਮਨ ਨੇ,
ਆਪਣੇ ਚਿਤ ਮੈਂ ਅਤ ਕ੍ਰੋਧ ਵਧਾਇਓ।
ਬੜਾ ਗੁੱਸਾ ਵਧਾਇਆ ਸੀ, ਸੰਦਰ ਨੂੰ ਮਾਰ ਗਈ ਪਹਿਲਾਂ।
ਬਾਣ ਕਮਾਨ ਕਿਰਪਾਨ ਗਦਾ,
ਉਹ ਬਾਣ ਕਿਰਪਾਨ ਗਦਾ ਪਕੜ ਕੇ
ਗਹਿ ਕੈ ਅਰ ਬਿਦ ਅਰ ਕੇ ਬਦ ਕਾਰਨ ਭਾਇ।
ਉਹ ਸੰਦਰ ਜਾਣ ਦੇ ਮਾਰੇ ਆ ਕੇ ਬਹਿ ਗਿਆ
ਧਾਮ ਜਹਾਂ ਤੇ ਬੈਰੀ ਕੋ ਥੋ, ਫਿਰ ਦਵਾਰ ਪਾ ਜਾਏ ਤਾਂ ਬੈਨ ਸੁਨਾ।
ਜਿੱਥੇ ਬੈਰੀ ਦਾ ਘਰ ਸੀ। ਉੱਥੇ ਦਰਵਾਜ਼ੇ ਦੇ ਜਾ ਕੇ ਪ੍ਰਦੁਮਨ ਨੇ ਬਚਨ ਸੁਣਾਇਆ,
ਜਾਹੇ ਕੋ ਸਿੰਧ ਪੈ ਡਾਰ ਦਇਓ,
ਜਿਹਨੇ ਕੋ ਸਮੁੰਦਰ ਸੁੱਟਿਆ ਸੀ ਨਾ,
ਆਪ ਸੋ ਤੋਹੇ ਸੋ ਲੜਬੇ ਕਹੋ ਆਪ।
ਅੱਜ ਹੁਣ ਤੇਰੇ ਲਾਉਣੇ ਤੇ ਮੈਂ ਆਇਆ ਪ੍ਰਦੁਮਨ।
ਸੋਈਆ ਜੋ ਜੋ ਬੈਨ ਕਹੇ ਸੁਤ ਸਿਆਮ,
ਜਦੋਂ ਕ੍ਰਿਸ਼ਨ ਦੇ ਪੁੱਤਰ ਨੇ ਇਹ ਬਚਨ ਕਹੇ,
ਸੋ ਸੰਬਰ ਸ਼ਸਤਰ ਗਦਾ ਗਹਿ ਆਇਓ।
ਸੰਦਰ ਦੈਂਤ ਵੀ ਸ਼ਾਸਨ ਦੇ ਗੁਰਜਾ ਪਕੜ ਕੇ ਆ ਗਿਆ।
ਜੈਸੇ ਕਹੀ ਬਿਰ ਜੁੱਧ ਕੀ,
ਜੋ ਜੰਗ ਦੀ ਜਿਹੜੀ ਕਹੀ ਸੀ,
ਤੇ ਭਾਵ ਤੇ ਤਾਹੀ ਨੇ ਜੁੱਧ ਮਚਾਇ।
ਉਸੇ ਦੇ ਸੰਦਰ ਦੈਂਤ ਨੂੰ ਜੰਗ ਰਚਿਆ।
ਆਪ ਭਜੇ ਨਹਿ ਤਾ ਭੂਤ,
ਉਹ ਆਪ ਨਹੀਂ ਭੱਜਿਆ ਧਰਤੀ ਤੋਂ ਸੰਦਰ ਦੈਂਤ।
ਕਹਿ ਆਹਵ ਕਉ ਤਰਾਸ ਦਾ ਪੈਦ ਭਜਾਇ।
ਇੱਕ ਪੈਰ ਜੰਗ ਦਾ ਡਰ ਦੇ ਕੇ ਉਹਨੂੰ ਪ੍ਰਦੁਮਨ ਨੇ ਭਜਾ
ਆਹਵ ਯਾਦਿ ਹੋਤ ਭਇ।
ਇਸ ਤਰ੍ਹਾਂ ਜੰਗ ਹੋਇਆ।
ਕਹਿਤਾ ਇਹ ਭਾਂਤ ਸੋ ਸਿਆਮ ਸੁਨਾ
ਕਲਮੀ ਭਗਤੀ ਕਹਿੰਦੇ ਸੀ ਸੁਣਾਇਆ ਤੁਹਾਨੂੰ ਕਹਿ ਕੇ
ਸੋਈਆ ਆਪ ਹੀ ਤੇ ਥਾਂ ਤੇ ਥਾਂ ਜਲ ਮਾਰ ਮੱਚੀ।
ਜਦੋਂ ਬੜੀ ਮਾਰ ਮੱਚੀ ਬਹੁਤ
ਹਰ ਜਾਤ ਭਇਓ ਨਭ ਮੈਂ ਚੱਲ ਪੈ ਕੈ
ਉਹ ਦੁਸ਼ਮਣ ਸੰਭਲ ਆਕਾਸ਼ ਤੋਂ ਉੱਡ ਗਿਆ ਰਾਖਸ਼ੀ ਮਾਇਆ ਨੂੰ
ਮੈਂ ਕਰ ਪਾਹੁਨ ਦ੍ਰਿਸ਼ਟ ਕਰੀ।
ਬਹੁਤ ਸਾਰੀ ਪੱਥਰਾਂ ਦੀ ਵਰਖਾ ਕੀਤੀ।
ਸੋ ਸਿਆਮ ਕੇ ਪਾਇਆ ਕ੍ਰੁੱਧ ਸੋ ਹੈ
ਬੜਾ ਕ੍ਰੋਧ ਹੋ ਕੇ ਸੰਭਰ ਨੇ ਕ੍ਰਿਸ਼ਨ ਦੇ ਪੁੱਤਰ ਪ੍ਰਦੁਮਨ ਤੇ
ਸੋ ਇਨ ਪਾਹੁਨ ਵਿਅਰਥ ਕਰੇ।
ਉਹ ਸਾਰੇ ਪੈ ਉਹਦੇ ਪੱਥਰ ਵਿਅਰਥ ਕਰ ਦਿੱਤੇ,
ਤਿਨ ਕੋ ਸਰ ਏਕ ਹੈ ਈਕ ਲਗਾਏ ਕੈ
ਇੱਕੋ ਇੱਕ ਤੀਰ ਲਾ ਕੇ ਸਾਰੇ
ਸਤਰਣ ਸੋ ਤਿਨ ਕੋ ਬਦ ਤਿਨ ਕੋ ਤਨ ਭੇਦ ਕਾ।
ਉਹਦਾ ਸਰੀਰ ਬਿਲ ਦਿੱਤਾ ਸੰਭਰ ਜਾਂਦਾ ਪ੍ਰਦੁਮਨ ਨੇ।
ਭੋਗ ਡਰਿਓ ਅਤ ਰੋਸ ਵਧਾਇ
ਬੜਾ ਗੁੱਸਾ ਬਣਾ ਕੇ ਮਾਰ ਕੇ ਧਰਤੀ ਤੇ ਸੁੱਟ ਦਿੱਤਾ।
ਆਸ ਐ ਝਾਕ ਲੈਓ ਕਟ ਤੇ
ਤਲਵਾਰ ਚਟਕ ਦੇ ਕੇ ਮਾਰ ਕੇ ਲੱਕ ਤੋਂ ਕੱਟ ਗਿਆ,
ਫਿਰ ਸੰਬਰ ਕਾ ਸੋ ਝਟਾਕ ਦਾ ਝਾਰੂ।
ਝੱਟ ਦੇ ਕੇ ਲੱਕ ਤੋਂ ਕੰਨ ਕਹੇ ਤਲਵਾਰ ਲੈ ਕੇ ਸੰਭਰ ਦਾ ਸਿਰ ਤੇ ਝਾੜਤੀ।
ਦੇਵਨ ਕੇ ਧਨ ਹੇਰ ਤੇ ਜੇ
ਦੇਵਤਿਆਂ ਦੇ ਸਮੂਹ ਦੇ ਵੇਖਦੇ ਸੀ,
ਬਿਨ ਪੌਰਖ ਦੇਖ ਕਾ ਧੰਨ ਉਚਾਰੂ।
ਉਦੋਂ ਦੇਖ ਕੇ ਧੰਨ ਕਹਿੰਦੇ ਪ੍ਰਦੁਮਨ ਤੋਂ ਕ੍ਰਿਸ਼ਨ ਦਾ ਪੁੱਤਰ
ਭੂਮ ਗਿਰਾਏ ਦਉ ਤੈ ਬਿਲਖਿਤ
ਉਹ ਮੋਰਚਾ ਕਰਕੇ ਧਰਤੀ ਤੇ ਸੁੱਟ ਦਿੱਤਾ।
ਰੋਣ ਸਮੂਹ ਧਰਾ ਪੈ ਵਿਠਾਈ।
ਧਰਤੀ ਦੇ ਬਾਹਰ ਖਿੰਡ ਗਿਆ ਲੂ ਖੂਨ ਉਹਦਾ।
ਕਾਨ ਕੋ ਚੀਤ ਸਚੀਤ ਭਇਓ
ਜਿਹੜੇ ਕ੍ਰਿਸ਼ਨ ਦਾ ਪੁੱਤਰ ਸੁਪੁੱਤਰ ਹੋ ਗਿਆ।
ਮਿਲ ਏਕ ਕਿਰਪਾਨ ਤੇ ਸੰਬਰ ਮਾਰੀ।
ਇੱਕ ਕਿਰਪਾਨ ਨੇ ਦਿਨ ਸੰਭਰ ਗਏ ਨੂੰ ਮਾਰਤਾ।
ਫਿਰ ਸਿੰਘ ਬਚਿੱਤਰ ਨਾਟਕ ਗ੍ਰੰਥ ਕ੍ਰਿਸ਼ਨ ਅਵਤਾਰੇ ਪ੍ਰਦੁਮਨ ਸੰਬਰ ਦੈਤ ਹਰ ਲਾ ਗਏ। ਇਕ ਸੰਬਰ ਕੋ ਪ੍ਰਦੁਮਨ ਬਧ ਕੀਓ ਧਿਆਇ ਸਮਾਪਤ। ਅਬ ਜੋ ਅਬ ਪ੍ਰਦੁਮਨ ਸੰਬਰ ਕੋ ਬਾਦ ਰੁਕਮਨ ਕੋ ਮਿਲੇ ਦੋਹਰਾ ਤੇ ਕੋ ਭਗਤਾ ਪ੍ਰਦੁਮਨ
ਪ੍ਰਦੁਮਨ ਨੂੰ ਮਾਰ ਕੇ
ਆਇਓ ਆਪਣੇ ਗ੍ਰਹਿ।
ਆਪਣੇ ਘਰ ਚ ਆਇਆ ਦਵਾਰਕਾ ਚ।
ਰਤ ਆਪਣੇ ਪਤ ਸੰਗ ਤਬਾ
ਰਤੀ ਵੀ ਸੀ ਆਪਣੇ ਪਤੀ ਕਾਮਦੇਵ ਦੇ ਨਾਲ ਦੋਵੇਂ ਮੂੰਹ ਲਾ ਕੇ ਕਹਿੰਦੀ
ਕਹੋ ਵਧਾਤਾ ਨੇ ਚੀਲ ਆਪ ਹੋਏ ਆਪਨ ਉੱਪਰ ਪਤਾ ਚੜਾਇ।
ਆਪ ਤਾਂ ਉਹ ਬਣ ਗਈ, ਉੱਪਰ ਪਤੀ ਨੂੰ ਚੜਾ ਲਿਆ।
ਰੁਕਮਨ ਕੋ ਗ੍ਰਹਿ ਕੋ ਵਿਆਹ ਤਹ ਪਹੁੰਚੀ ਆਇ।
ਰੁਕਮਣੀ ਜਿੱਥੇ ਘਰ ਸੀ ਉੱਥੇ ਆਪ ਵਿੱਚ ਕੰਮ ਬਦਲਦੀ ਨੂੰ ਸ਼ਕਤੀ ਹੁੰਦੀ ਸੀ।
ਸਵਈਆ ਛੋੜ ਕਾ ਚੀਲ ਕੋ ਰੂਪ ਦਇਓ
ਉਹ ਉਹਦਾ ਰੂਪ ਛੱਡਤਾ,
ਪ੍ਰਿਆ ਕੋ ਅਤ ਸੁੰਦਰ ਰੂਪ ਬਣਾ।
ਉਹ ਰੂਪ ਰਤੀ ਨੇ ਆਪਦਾ ਬਣਾ ਲਿਆ ਮੈਨਵਤੀ ਨੇ।
ਵਹ ਅਵਤਾਰ ਕਾ ਕੰਧਾ ਤੇ
ਉਹਨੂੰ ਮੋਢੇ ਤੋਂ ਉਤਾਰ ਕੇ ਪ੍ਰਦੁਮਨ ਨੂੰ
ਤੇ ਕੰਧ ਪਟੰਬਰ ਪੀਤ ਧਰਾਇ।
ਉਹਦੇ ਬਾਕਰੇ ਤੇਰੇ ਤੇ ਆਪ ਰੁਕਮਣ ਇਹਨੇ ਆਪਣੇ ਮੈਨਵਤੀ ਨੇ
ਸੋਰਾਂ ਹਜ਼ਾਰ ਪ੍ਰਿਆ ਸਭ ਚੀਜ਼ ਹੈ
ਇਹ ਹਜ਼ਾਰੇ ਵਿਆਹ ਕਰਨੇ ਨੇ ਕ੍ਰਿਸ਼ਨ ਨੇ, ਪਰ ਉੱਥੇ ਜਿੱਥੇ ਸੀ ਇੰਨੀ ਗੱਲ ਕਹਿ ਦਿੱਤੀ।
ਥੋੜ ਕਨੇ ਇਹ ਰੂਪ ਦਿਖਾਏ।
ਖੜਾ ਉਹਦਾ ਕ੍ਰਿਸ਼ਨ ਦੇ ਪੁੱਤ ਦਾ ਰੂਪ ਵਿਖਾਇਆ।
ਸੋ ਸੁਖ ਕੀ ਚਿਤ ਬੀਚ ਸਭਾ
ਸਾਰੀਆਂ ਸਕੂਲ ਦੇ ਚਿੱਤ ਤੇ
ਇਹ ਭਾਂਤ ਲਖੇ ਬਿਰਜ ਨਾਲ ਕੇ ਆਇ।
ਕਹਿੰਦੇ ਕ੍ਰਿਸ਼ਨ ਆ ਗਿਆ ਜਾਣਿਆ,
ਸੋਈਆ ਤਾਏ ਨਿਹਾਲ ਕਾ ਸੁਆਮ ਕੀ ਮੂਰਤ
ਕ੍ਰਿਸ਼ਨ ਵਰਗੀ ਮੂਰਤੀ ਵੇਖ ਕੇ
ਪ੍ਰਿਯ ਸਦਾ ਮਨ ਮੈਂ ਸੁਖ ਚਾਹੀ।
ਸਾਰੀਆਂ ਸਕੂਟਣ ਲੱਗ ਗਈਆਂ ਇਸਤਰੀਆਂ।
ਲਿਆਏ ਹੈ ਆਨ ਬਧੂ ਕੋ ਵਿਆਹ
ਉਹ ਕੋਈ ਹੋਰ ਬਹੂ ਵਿਆਹ ਕੇ ਲਿਆਇਆ। ਕਹਿੰਦੇ
ਕਹੇ ਸਖੀ ਕੀ ਸੋ ਸਖੀ ਜਹ ਬਾਹੀ।
ਇਹ ਸਖੀ ਦੀ ਬਾਂਹ ਸਖੀ ਪਕੜ ਕੇ ਕਹਿੰਦੇ ਹੋਣਗੇ,
ਏਕ ਨਿਹਾਰ ਕਹੇ ਤੇ ਸੋ ਉਰ
ਕਹਿੰਦੇ ਕਿ ਵੇਖ ਕੇ
ਔਰ ਵਿਚਾਰ ਭਲੇ ਮਨ ਮਾਹੀ।
ਗੁਰ ਦੇ ਵਿਚਾਰ ਕੇ ਭਲੀ ਪ੍ਰਕਾਰ
ਲੱਛਣ ਔਰ ਸਭੈ ਹਰ ਕੇ,
ਹੋਰ ਦਾ ਲੱਛਣ ਸਾਰੇ ਕ੍ਰਿਸ਼ਨ ਵਾਲੇ ਹੋ ਗਏ।
ਇਹ ਏਕ ਲਤਾ ਧਰੁਵ ਕੀ ਉਰ ਨਾਹੀ।
ਇੱਕ ਭੇਦ ਦੀ ਜਿਹੜੀ ਬਾਤਿਆਂ ਨੂੰ ਮਾਰੀ ਦੁਸ਼ਮਣ ਦੇ, ਉਹ ਜਿੱਥੇ ਅਵਤਾਰ ਧਾਰਦਾ ਹੁੰਦੀ ਹੈ, ਉਹ ਹੈ ਕਿ ਚਿੰਨ੍ਹ ਇਹ ਇਸ ਕਰਕੇ ਕ੍ਰਿਸ਼ਨ ਦੀ।
ਸੋਈਆ ਪੇਸ਼ ਤਾਹਿ ਰੁਕਮਣ ਕੀ,
ਰੁਕਮਣੀ ਨੂੰ ਵੇਖਿਆ ਜਦੋਂ
ਸੋ ਪੈਦਰ ਵਾ ਪੈ ਸੋ ਭਰ ਆਏ।
ਉਹਦੇ ਦੁੱਧ ਨਾਲ ਹੱਥੋਂ ਭਰਿਆ ਰੁਕਮਣੀ ਦੇ ਉਸ
ਮੋਹ ਬੜਿਓ ਆਪ ਹੀ ਚਿਤ ਮੈਂ,
ਬੜੇ ਮੋਹ ਵਗ ਗਿਆ ਚਿੱਤ ਤੇ
ਕਰਨਾ ਰਸ ਸੋ ਧੁਰ ਬੈਨ ਸੁਨਾਈ।
ਕਰਮੇ ਰਸ ਭੁੱਲ ਕੇ ਹੱਥ ਕੇ ਬਚਨ ਕਰੇ।
ਐਸੋ ਸਖੀ ਕਹੋ ਮੋਹ ਸੁਤ ਸੋ,
ਇਹ ਸੱਚੇ ਮੇਰਾ ਪੁੱਤਰ ਸੀ ਹੈ, ਕਹਿਣ ਲੱਗੀ ਰੁਕਮਣੀ,
ਪ੍ਰਭ ਦੈ ਹਮਕੋ ਹਮ ਤੇ ਜੋ ਸੁਨਾਈ।
ਜਿਹੜਾ ਸਾਤੋਂ ਪਰਮੇਸ਼ਰ ਦੇ ਕੇ ਖੋਹ ਲਿਆ ਸੀ,
ਯੋ ਕਹ ਸਾਸ ਉਹ ਸਾਸ ਲਇਓ,
ਜਦੋਂ ਲੰਮਾ ਹੋ ਕੇ ਲਿਆ ਸੀ,
ਤਬ ਸਿਆਮ ਕਹੈ ਦੋ ਨੈਣ ਬਹਾਇ।
ਦੋਵੇਂ ਅੱਖਾਂ ਤੋਂ ਪਾਣੀ ਰੁਕਮਣੀ ਬਹਿਣ ਲੱਗ ਗਈ।
ਇੱਕ ਤੇ ਬਿਰਜ ਨਾਇਕ ਆਏ ਗਏ,
ਉਧਰੋਂ ਕ੍ਰਿਸ਼ਨ ਜੀ ਆ ਗਏ।
ਇਹ ਮੂਰਤ ਔਰ ਰਹੇ ਤਕ ਲਾਈ।
ਇਹ ਮੂਰਤ ਵਾਲੇ ਵੀ ਗੱਲ ਤੱਕ ਲੱਗ ਗਈ, ਕੌਣ ਹੈ ਮੇਰਾ ਪੁੱਤ?
ਤੋ ਹੀ ਮੈਂ ਨਾਰਦ ਆਏ ਗਏ,
ਨਾਰਦ ਆ ਗਿਆ ਦੱਸਣ ਵਾਸਤੇ,
ਦਰਸਾ ਸਭ ਹੀ ਤਿਨ ਭਾਗ ਸੁਨਾਈ।
ਸਾਰੇ ਗੱਲ ਦੱਸੀ,
ਕਾਹਨ ਜੀ ਪੂਤ ਤਿਹਾਰੋ ਹੈ ਇਹ,
ਇਹ ਕ੍ਰਿਸ਼ਨ ਜੀ ਤੇਰਾ ਹੀ ਪੁੱਤ ਹੈ। ਇਹ
ਯੋ ਸੁਣ ਕੈ ਪੁਰ ਬਾਜੀ ਵਧਾਈ।
ਬੜੀਆਂ ਖੁਸ਼ੀਆਂ ਵੱਜਦੀਆਂ ਪੂਰੀ ਤੇ।
ਭਾਗਨ ਕੀ ਨਿਧ ਸਿਆਮ ਭਨੈ,
ਇਹ ਭਾਗਾਂ ਦਾ ਖਜ਼ਾਨਾ ਨਿਧ ਮਿਲਦੀ, ਖਜ਼ਾਨੇ ਮਿਲਦੇ ਕਰਮਾਂ ਦਾ।
ਗੁਰਵੀਰ ਮਨੋ ਇਹ ਦਿਲ ਸਹਿ ਪਾਈ।
ਮਨ ਇਸ ਦਿਨ ਕ੍ਰਿਸ਼ਨ ਨੇ ਪਾ ਲਏ।
ਇਹ ਸ੍ਰੀ ਦਸਮ ਸਕੰਦੇ ਚਿੱਤਰ ਨਾਟਕ ਕ੍ਰਿਸ਼ਨ ਅਵਤਾਰੇ ਪ੍ਰਦੁਮਨ ਸੰਬਰ ਦੈਂਤ ਬਧ ਕੈ ਰੁਕਮਨ ਕਾਨ ਜੀ ਕੋ ਆਏ ਮਿਲਤ ਭਏ।